ਸ੍ਰੀ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਬਰਕਤ ਸੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ। ਔਰ ਸਾਧ ਸੰਗਤ ਜੀ, ਉਹਨਾਂ ਨੂੰ ਬੜੀਆਂ ਮਹਾਨ ਪਾਵਨ ਪਵਿੱਤਰ ਆਤਮਾਵਾਂ ਦਾ ਥਾਪੜਾ ਮਿਲਿਆ ਸੀ। ਜੱਸਾ ਸਿੰਘ 5 ਸਾਲ ਦਾ ਸੀ ਜਦੋਂ ਉਹਦੇ ਪਿਤਾ ਜੀ ਗੁਜ਼ਰ ਗਏ ਸਨ, ਸਰਦਾਰ ਬਦਰ ਸਿੰਘ ਜੀ। ਤੇ ਉਹਨਾਂ ਦੀ ਮਾਂ ਆਪਣੇ ਭਰਾ ਬਾਘ ਸਿੰਘ ਹੱਲੋਵਾਲੀਏ ਨੂੰ ਕਹਿਣ ਲੱਗੀ ਕਿ ਮੇਰੇ ਪੁੱਤਰ ਦਾ ਹੁਣ ਕੀ ਬਣੇਗਾ? ਬਾਘ ਸਿੰਘ ਹੱਲੋਵਾਲੀਆ ਆਪਣੇ ਭਾਣਜੇ ਨੂੰ, ਜੱਸਾ ਸਿੰਘ ਨੂੰ ਲੈ ਕੇ ਸਾਧ ਸੰਗਤ ਜੀ ਦਿੱਲੀ ਚਲਾ ਗਿਆ ਮਾਤਾ ਜੀ ਦੇ ਚਰਨਾਂ ਵਿੱਚ। ਪੂਜਨੀਕ ਮਾਤਾ ਸੁੰਦਰੀ ਜੀ ਕਲਗੀਧਰ ਪਾਤਸ਼ਾਹ ਦੇ ਮਹਿਲ ਦਿੱਲੀ ਰਿਹਾ ਕਰਦੇ ਸਨ ਤੇ 5 ਸਾਲ ਦਾ ਬੱਚਾ ਮਾਤਾ ਜੀ ਦੇ ਕੋਲ ਪੜ੍ਹਨੇ ਪਾ ਦਿੱਤਾ। ਜੱਸਾ ਸਿੰਘ ਉੱਥੇ ਪੜ੍ਹਨ ਲੱਗਾ। ਮਾਤਾ ਜੀ ਨੇ ਆਪ ਗੁਰਮੁਖੀ ਅੱਖਰਾਂ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਦਸਮ ਦੀ ਬਾਣੀ, ਭਾਈ ਗੁਰਦਾਸ ਦੀ ਬਾਣੀ।